ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, ਹਾਜ਼ਰ ਹਾਂ ਅੱਜ ਦੇ ਮੌਸਮ ਦੀ ਅਪਡੇਟ ਲੈ ਕੇ। ਅੱਜ 1 ਅਕਤੂਬਰ, ਦਿਨ ਬੁੱਧਵਾਰ ਤੇ 16 ਦਿਨ ਅੱਸੂ ਦਾ ਮਹੀਨਾ ਜਾ ਚੁੱਕਿਆ। 1 ਅਕਤੂਬਰ ਅੱਜ ਤੋਂ ਜਿਹੜਾ ਪੋਸਟ ਮੌਨਸੂਨ ਸੀਜ਼ਨ ਸ਼ੁਰੂ ਹੋ ਚੁੱਕਿਆ, ਕਿਉਂਕਿ ਮੌਨਸੂਨ ਸੀਜ਼ਨ ਸਮਾਪਤ ਹੋ ਗਿਆ। 1 ਜੂਨ ਤੋਂ ਲੈ ਕੇ ਆਪਣਾ 30 ਸਤੰਬਰ ਦੇ ਤੱਕ ਜੋ ਵੀ ਬਾਰਿਸ਼ ਹੁੰਦੀ ਆ, ਉਹਨੂੰ ਮੌਨਸੂਨ ਦੇ ਵਿੱਚ ਗਿਣਿਆ ਜਾਂਦਾ। ਭਾਵੇਂ ਹਜੇ ਮੌਨਸੂਨ ਸਾਰੇ ਭਾਰਤ ਦੇ ਵਿੱਚੋਂ ਵਾਪਸ ਨਹੀਂ ਗਿਆ, ਪਰ ਅੱਜ ਤੋਂ ਜੋ ਵੀ ਬਾਰਿਸ਼ ਹੋਵੇਗੀ ਉਹਨੂੰ ਪੋਸਟ ਮੌਨਸੂਨ ਸੀਜ਼ਨ ਦੇ ਅਧੀਨ ਉਹਦੀ ਗਿਣਤੀ ਹੁੰਦੀ ਆ। ਸੋ ਦਰਸ਼ਕੋ, ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਵੀ ਉੱਤਰ ਭਾਰਤ ਦਾ ਮੌਸਮ ਤਕਰੀਬਨ ਸਰਗਰਮ ਹੋਣ ਜਾ ਰਿਹਾ। ਸੋ ਭਾਵੇਂ ਪੰਜਾਬ ਦੇ ਵਿੱਚ ਕਈ ਦਿਨਾਂ ਤੋਂ ਕੜਕਮੀ ਧੁੱਪ ਔਰ ਪੁਰੇ ਦੀ ਹਵਾ ਦੇ ਕਾਰਨ ਹੁੰਮਸ ਬਣੀ ਹੋਈ ਆ, ਬਹੁਤ ਜ਼ਿਆਦਾ ਤਾਪਮਾਨ ਵੀ ਵਧੇ ਹੋਏ ਨੇ ਅਤੇ ਗਰਮੀ ਵੀ ਬਹੁਤ ਜ਼ਿਆਦਾ ਮਹਿਸੂਸ ਹੋ ਰਹੀ ਆ। ਸੋ ਦੋਸਤੋ, ਪੰਜਾਬ ਦੇ ਵਿੱਚ ਪਿਛਲੇ 2 ਦਿਨਾਂ ਦੌਰਾਨ ਜਿਹੜਾ ਸ਼ਹਿਰੀ ਏਰੀਆ ਦੇ ਵਿੱਚ ਬਾਰਿਸ਼ ਹੋਈ ਆ, ਉਹ ਬਾਰਿਸ਼ ਦਾ ਕਾਰਨ ਉਹ ਜਿਹੜੀ ਲੋਕਲ ਹੁੰਮਸ, ਜੋ ਲੋਕਲ ਗਰਮੈਸ਼, ਚਾਹੇ ਉਹ ਏਸੀਆਂ ਦੀ ਲਾ ਲਈਏ, ਚਾਹੇ ਆਪਾਂ ਸ਼ਹਿਰਾਂ ਦੇ ਵਿੱਚ ਪ੍ਰਦੂਸ਼ਣ ਗੱਡੀਆਂ ਦਾ ਕਰਕੇ ਕਾਫੀ ਸ਼ਹਿਰੀ ਏਰੀਆ ਦੇ ਵਿੱਚ ਬਾਰਿਸ਼ ਹੋਈ ਆ। ਪਰ ਉਸ ਬਾਰਿਸ਼ ਦੇ ਨਾਲ ਜਿਹੜਾ ਨਾ ਤਾਂ ਗਰਮੀ ਤੋਂ ਰਾਹਤ ਮਿਲਦੀ ਆ ਅਤੇ ਨਾ ਹੀ ਆ ਜਿਹੜਾ ਮੁੜਕਾ ਆਉਂਦਾ ਹੁੰਮਸ ਆ, ਇਹ ਤੋਂ ਰਾਹਤ ਮਿਲਦੀ ਆ। ਸੋ ਦੋਸਤੋ, ਤਕਰੀਬਨ ਅੱਜ ਜਿਹੜਾ ਉੱਤਰ ਭਾਰਤ ਦਾ ਮੌਸਮ ਕਈ ਜਿਹੜਾ ਸਟੇਟਾਂ ਦੇ ਵਿੱਚ ਸਰਗਰਮ ਰਹੂਗਾ ਮੌਸਮ। ਭਾਵੇਂ ਪੰਜਾਬ ਦੇ ਵਿੱਚ ਬਾਰਿਸ਼ ਦੀ ਅੱਜ ਕੋਈ ਸੰਭਾਵਨਾ ਨਹੀਂ ਹੈ, ਪਰ ਪੰਜਾਬ ਦੇ ਨਾਲ ਲੱਗਦੇ ਕੁਛ ਏਰੀਏ ਨੇ, ਜਿਵੇਂ ਦਿੱਲੀ ਆ, ਰਾਜਸਥਾਨ ਦਾ ਤਕਰੀਬਨ ਅੱਧਿਓਂ ਬਾਹਲਾ ਹਿੱਸਾ ਅੱਜ ਬਾਰਿਸ਼ ਦੇਖ ਸਕਦਾ ਅਤੇ ਆਪਣਾ ਹਰਿਆਣਾ, ਇਹਦੇ ਵਿੱਚ ਵੀ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਅਤੇ ਤਕਰੀਬਨ ਸਾਰੇ ਹੀ ਬੱਦਲਵਾਈ ਛਾਈ ਰਹਿਣ ਦੀ ਜਿਹੜੀ ਆ ਸੰਭਾਵਨਾ ਬਣੀ ਹੋਈ ਆ। ਅਤੇ ਇਸੇ ਤਰ੍ਹਾਂ ਜਿਹੜਾ ਜੰਮੂ, ਹਿਮਾਚਲ, ਉੱਤਰਾਖੰਡ, ਉੱਤਰ ਭਾਰਤ ਦੇ ਤਕਰੀਬਨ ਏਰੀਏ, ਚਾਹੇ ਉਹਦੇ 'ਚ ਯੂਪੀ ਆ, ਬਹੁਤ ਸਾਰੇ ਏਰੀਆ ਦੇ ਵਿੱਚ ਜਿਹੜਾ ਅੱਜ ਬੱਦਲਵਾਈ ਛਾਈ ਰਹੂਗੀ ਔਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਬਾਰਿਸ਼ ਜਿਹੜੀ ਆ ਪੈ ਸਕਦੀ ਆ। ਪੰਜਾਬ ਦੇ ਵਿੱਚ ਅੱਜ ਕੋਈ ਬਾਰਿਸ਼ ਦੀ ਜ਼ਿਆਦਾ ਸੰਭਾਵਨਾ ਨਹੀਂ ਹੈ। ਸੋ ਦੋਸਤੋ, ਇਹ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਉਣ ਵਾਲੀ 5 ਤੋਂ 7 ਤਰੀਕ ਦੇ ਦਰਮਿਆਨ ਜਿਹੜੀ ਪੰਜਾਬ ਦੇ ਵਿੱਚ ਅਤੇ ਪੰਜਾਬ ਦੇ ਨਾਲ ਲੱਗਦੇ ਤਕਰੀਬਨ ਸਾਰੇ ਉੱਤਰ ਭਾਰਤ ਦੇ ਵਿੱਚ ਕਾਫੀ ਭਾਰੀ ਬਾਰਿਸ਼ ਹੋ ਸਕਦੀ ਆ, ਕਿਉਂਕਿ ਕਈ ਆਪਣੇ ਜਿਹੜੇ ਹੈਗੇ ਮੌਸਮੀ ਸਿਸਟਮ ਸਰਗਰਮ ਹੋ ਰਹੇ ਨੇ ਅਤੇ ਇੱਕ ਵੈਸਟਰਨ ਡਿਸਟਰਬੈਂਸ ਜਿਹੜਾ ਪੱਛਮੀ ਗੜਬੜੀ, ਉਹ ਵੀ ਪਹਾੜੀ ਇਲਾਕਿਆਂ 'ਤੇ ਪਹੁੰਚਣ ਵਾਲੀ ਆ, ਜੋ ਹੋ ਸਕਦਾ ਵੀ 5 ਤਰੀਕ ਨੂੰ ਉਹ ਵੈਸਟਰਨ ਡਿਸਟਰਬੈਂਸ ਜਿਹੜਾ ਪਹਾੜੀ ਇਲਾਕਿਆਂ 'ਤੇ ਪਹੁੰਚੂਗਾ।
ਤੇ ਪੱਛਮੀ ਬੰਗਾਲ ਦੀ ਜਿਹੜੀ ਨਮੀ ਭਰਪੂਰ ਹਵਾ ਆ ਰਹੀ ਆ, ਉਹ ਉੱਤਰ ਭਾਰਤ ਨੂੰ ਸਰ ਕਰਦੀ ਹੋਈ ਤਕਰੀਬਨ ਪੰਜਾਬ ਸਮੇਤ ਜੰਮੂ ਕਸ਼ਮੀਰ ਤੱਕ ਉਹ ਪਹੁੰਚੂਗੀ। ਤੇ ਉੱਧਰੋਂ ਜਿਹੜਾ ਵੈਸਟਰਨ ਡਿਸਟਰਬੈਂਸ ਦੀਆਂ ਹਵਾਵਾਂ, ਜਦੋਂ ਇਹ ਦੋ ਨਮੀ ਭਰੀਆਂ ਹਵਾਵਾਂ, ਨਮੀ ਭਰਪੂਰ ਹਵਾਵਾਂ ਆਪਸ ਦੇ ਵਿੱਚ ਟਕਰਾਉਣਗੀਆਂ, ਤਾਂ ਸੁਭਾਵਿਕ ਆ ਵੀ ਕਾਫੀ ਏਰੀਆ ਦੇ ਵਿੱਚ ਤੇਜ਼ ਜਿਹੜੀ ਆ ਗਰਜ ਚਮਕ ਦੇ ਨਾਲ ਬਾਰਿਸ਼ ਪੈਣ ਦੀ ਸੰਭਾਵਨਾ ਬਣੀ ਹੋਈ ਆ। ਤਕਰੀਬਨ ਇਹ 5 ਤੋਂ 7-8 ਤਰੀਕ ਦੇ ਦਰਮਿਆਨ ਪੰਜਾਬ ਦੇ ਵਿੱਚ ਚੰਗੀ ਬਾਰਿਸ਼ ਅਤੇ ਉੱਤਰ ਭਾਰਤ ਦੇ ਹੋਰ ਏਰੀਆ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਸੋ ਓਨੇ ਦਿਨਾਂ ਤੱਕ ਜਿਹੜਾ ਹੈਗਾ ਮੌਸਮ ਇਸੇ ਤਰ੍ਹਾਂ ਦਾ ਬੱਦਲਵਾਈ, ਗਰਮੀ ਜਾਂ ਕਿਤੇ ਕਿਤੇ ਸਿੜਕਾ ਸੰਭਾ ਹੋਣ ਦੀ ਸੰਭਾਵਨਾ ਬਣੀ ਰਹੂਗੀ। ਤੇ ਬਾਕੀ ਤੁਸੀਂ ਕਿਸਾਨ ਵੀਰ ਜੋ ਵੀ ਆਪਣਾ ਖੇਤੀਬਾੜੀ ਦੇ ਨਾਲ ਸੰਬੰਧਿਤ ਕੋਈ ਕੰਮਕਾਰ ਕਰਨ ਵਾਲਾ, ਉਹ ਮੌਸਮ ਨੂੰ ਧਿਆਨ 'ਚ ਰੱਖਦਿਆਂ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ ਅੱਜ ਦੇ ਮੌਸਮ ਦੀ ਅਪਡੇਟ। ਸੋ ਅੱਜ ਆਪਣੇ ਏਰੀਏ ਦੇ ਵਿੱਚ ਸੰਤ ਬਾਬਾ ਹਰਨੇਕ ਸਿੰਘ ਜੀ ਸੋਢੀਵਾਲ ਵਾਲੇ, ਉਹਨਾਂ ਦੀ ਬਰਸੀ ਸਮਾਗਮ ਮਨਾਇਆ ਜਾ ਰਿਹਾ। ਸੋ ਜੋ ਵੀ ਸੰਗਤਾਂ ਭਾਈ ਦਰਸ਼ਨ ਮੇਲਾ ਕਰਨ ਵਾਸਤੇ ਜਾਣਾ ਚਾਹੁੰਦੀਆਂ ਨੇ, ਉਹ ਤੁਸੀਂ ਸੋਢੀਵਾਲ ਪਹੁੰਚ ਕੇ ਦਰਸ਼ਨ ਮੇਲਾ ਕਰ ਸਕਦੇ ਹੋ। ਅੱਜ ਬਾਬਾ ਹਰਨੇਕ ਸਿੰਘ ਦੀ ਬਰਸੀ ਸੋਢੀਵਾਲ ਵਿਖੇ ਮਨਾਈ ਜਾ ਰਹੀ ਆ। ਇਹ ਜਾਣਕਾਰੀ ਤੁਹਾਨੂੰ ਦਿੱਤੀ ਆ ਤਾਂ ਕਿ ਤੁਸੀਂ ਉੱਥੇ ਜਾ ਕੇ ਆਪਣਾ ਨਮਸਕਾਰ ਕਰ ਸਕੋ ਤੇ ਮੱਥਾ ਟੇਕ ਸਕੋ। ਸੋ ਸਾਰੇ ਹੀ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਸਾਡੇ ਇਹਨਾਂ ਚੈਨਲਾਂ ਨੂੰ ਭਾਈ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤੇ ਚੈਨਲਾਂ ਨੂੰ ਸਬਸਕ੍ਰਾਈਬ ਕਰਕੇ ਤੇ ਸਾਡੀ ਸਪੋਰਟ ਕਰੋ। ਸਾਰੇ ਹੀ ਦਰਸ਼ਕ ਵੀਰ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਜਿਹੜੇ ਰਹਿੰਦੇ ਨੇ ਉਹਨਾਂ ਨੂੰ ਵੀ ਬੇਨਤੀ ਆ ਭਾਈ ਵੱਧ ਤੋਂ ਵੱਧ ਚੈਨਲਾਂ ਦੇ ਨਾਲ ਜੁੜੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਇਲਾਕੇ ਭਰ ਦੀਆਂ ਖਬਰਾਂ ਤੇ ਮੌਸਮ ਦੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦਾ ਰਵਾਂਗੇ। ਤਬ ਤੱਕ ਰੱਬ ਰਾਖਾ।